ਜਿਉਂ ਜਿਉਂ ਥੱਲੇ ਉਤਰਾਂਗੇ ਹੁਣ ਪਤਾ ਲੱਗੂ Gurbani 'ਚ ਹੈ ਕੀ। ਉਹ ਵਿਦਵਾਨਾਂ ਵਾਲੀ ਉਹ ਗੱਲ ਚੱਲੀ ਆ ਹੁਣ ਤੇ ਆਪਣੀ। ਹਾਂ, ਅਜੇ ਬੁੱਧੀਵਾਨ ਵਾਲੀ ਗੱਲ ਨਹੀਂ ਚੱਲੀ ਹੈਗੀ। ਹੁਣ ਵਿਸ਼ੇ ਵਸਤੂ ਵਾਲੀ ਗੱਲ ਆ ਜਾਈਏ। ਵਿਦਵਾਨਾਂ ਦੇ ਲੈਵਲ ਤੇ ਇਹਦਾ ਝਗੜਾ ਹੀ ਰਿਹਾ ਹੁਣ ਤੇ ਵੀ ਇਹ ਉੱਤੇ ਚਾਹੀਦਾ ਕਿ ਥੱਲੇ ਚਾਹੀਦਾ। ਪਿੱਛੇ ਮੰਨ ਗਏ ਸੀ, ਉਹ ਮੰਨੇ ਸੀ ਜਿਹੜੇ, ਉਹ ਵੀ ਵਿਦਵਤਾ ਵਾਲੀ ਗੱਲ ਸੀ। ਮੇਰੀ ਜਿਹੜੀ ਦਲੀਲ ਸੀ, ਜਿਹੜੀ 1963 64 ਚ ਮੈਂ ਦਲੀਲ ਦਿੱਤੀ ਹੈ, ਉਹ ਵਿਦਵਤਾ ਵਾਲੀ ਦਲੀਲ ਸੀ।
ਹੂੰ।
ਕਿਆ ਮੰਨਿਆ ਇਹਨਾਂ ਨੇ? 65 'ਚ ਦਲੀਲ ਦਿੱਤੀ ਹੈ, 66 ਦੇ ਵਿੱਚ ਉਹਨਾਂ ਨੇ ਫੈਸਲਾ ਕਰ 65 'ਚ ਕਰਤਾ ਸੀ।
ਕੀ ਚੀਜ਼ ਦਾ?
ਮੰਗਲਾ ਚਰਨ ਦਾ।
ਮੈਂ ਕਿਹਾ ਵੀ ਉੱਤੇ ਜਿਹੜਾ ਰਾਗ ਥੱਲੇ ਨਹੀਂ ਆ ਸਕਦਾ, ਨਾ ਉੱਤੇ ਨਹੀਂ ਆ ਸਕਦਾ। ਜੇ ਰਾਗ ਉੱਤੇ ਆ ਗਿਆ, ਜੋ ਕੁਝ ਲਿਖਿਆ ਗਿਆ ਥੱਲੇ ਸਭ ਰਾਗ ਦਾ ਹਿੱਸਾ ਹੋ ਗਿਆ।
ਹੂੰ।
ਹੋ ਗਿਆ ਨਾ ਹੋ ਗਿਆ?
ਹੂੰ।
ਫਿਰ ਕੀ ਇਹੀ ਜਿਹੜਾ ਮੰਤਰ, ਮੂਲ ਮੰਤਰ ਜਿਹਨੂੰ ਅਸੀਂ ਕਹਿੰਦੇ ਹਾਂ, ਕੀ
ਹੂੰ।
ਕੀ ਰਾਗ ਦਾ ਹਿੱਸਾ?
ਇਹ ਹਰੇਕ ਰਾਗ 'ਚ ਗਾਇਆ ਜਾ ਸਕਦਾ ਹੈ?
ਹੂੰ।
ਹਰੇਕ ਰਾਗ ਦਾ ਹਿੱਸਾ ਬਣ ਜੂ, ਰਾਗ ਦਾ ਮਤਲਬ ਕੀ ਰਹਿ ਗਿਆ?
ਹੂੰ।
ਰਾਗ ਦੀਆਂ ਮਾਤਰਾਵਾਂ ਦਾ, ਰਾਗ ਦੇ ਡਿਫਰੈਂਸਸ ਕੀ ਰਹਿ ਗਏ? ਇਹ ਗੱਲ ਦਲੀਲ ਮੰਨੇ ਸੀ ਉਹ ਸਾਰੇ ਵਿਦਵਾਨ। ਉਹ ਕਹਿੰਦੇ ਵੀ ਗੱਲ ਠੀਕ ਹੈ, ਉਹਨੀਆਂ ਹੀ ਮਾਤਰਾ ਨੇ, ਉਹੀ ਗੱਲ ਹੈ।
ਹੂੰ।
ਹਰੇਕ ਰਾਗ ਕਿਵੇਂ ਹੋ ਜੀ? ਜਿੱਥੇ ਰਾਗ ਬਦਲੂ, ਮਾਤਰਾ ਬਦਲੂਗੀ, ਉਹਦੀ ਚਾਲ ਬਦਲੂਗੀ, ਉਹਦੀ ਢਾਲ ਬਦਲੂਗੀ। ਫਿਰ ਉਹਨਾਂ ਨੇ ਕਿਹਾ ਵੀ ਹਾਂ, ਰਾਗ ਤੇ ਉੱਤੇ ਚਾਹੀਦਾ।
ਹੂੰ।
ਚੱਲ ਲਿਖਿਆ Guru Granth Sahib ਪੰਜਵੇਂ ਪਾਤਸ਼ਾਹ ਨੇ, ਉਹਨਾਂ ਨੇ ਉਹ ਰਾਗ ਵਾਈਜ਼ ਉਹਨਾਂ ਦੇ ਨਾਲ ਮਹੱਲੇ ਪਾਤੇ। ਰਾਗ ਵਾਈਜ਼ ਉਹਨਾਂ ਨੇ ਕੀਤੀ ਹੈ ਬਾਣੀ, ਰਾਗ ਵਾਈਜ਼ ਪਹਿਲਾਂ ਨਹੀਂ।